Fins demà! ਸਾਡੀ ਜੋ ਮੁਕਸਰ ਸਾਹਿਬ ਦੀ ਪੁਲਿਸ ਹੈਗੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮੰਗਤ ਸਿੰਘ ਨਾਮ ਦਾ ਜੋ ਲੜਕਾ ਹੈਗਾ 19 ਸਾਲਾ ਦਾ ਉਹ ਮਿਸਿੰਗ ਹੈਗਾ ਤੇ ਪੈਰਲੈਲੀ ਇਹਦੇ ਨਾਲ ਹੀ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਮਿਲੀ ਸੀ ਕਿ ਨਹਿਰ ਦੇ ਨਾਲ ਇੱਕ ਜਗ੍ਹਾ ਹੈਗੀ ਜਿੱਥੇ ਖੂਨ ਦੇ ਕਾਫੀ ਧੱਬੇ ਪਏ ਐ ਤੇ ਉੱਥੇ ਡ੍ਰੈਗ ਮਾਰਕਸ ਹੈਗੇ ਇਸ ਚੀਜ਼ ਨੂੰ ਦੇਖਦੇ ਹੋਏ ਤੇ ਕਨੈਕਟ ਕਰਦੇ ਹੋਏ ਜੋ ਸਾਡੇ ਐਸ ਐਚ ਓ ਹੈਗੇ ਉਹਨਾਂ ਨੇ ਲਿੰਕ ਕੀਤਾ ਕਿ ਇਹ ਕੋਈ ਬਾ ਜੋ ਅਨੋਨੀ ਘਟਨਾ ਵਾਪਰੀ ਹੋ ਸਕਦੀ ਨਾਲ ਦੇ ਨਾਲ ਹੀ ਜਿੰਨੇ ਵੀ ਇਹਦੇ ਲਿੰਕ ਸੀਗੇ ਮੰਗਤ ਸਿੰਘ ਦੇ ਜੋ ਡਿਸੀਜ਼ ਹੈਗੇ ਇਹਦੇ ਫੋਨ ਚੋਂ ਸੀਡੀਆਰ ਵਰਕਆਊਟ ਕੀਤੀ ਗਈ ਤੇ ਨਾਲ ਹੀ ਜਿੰਨੇ ਤੇ ਐਸੋਸੀਏਟ ਸੀਗੇ ਉਹ ਕਾਬੂ ਕੀਤੇ ਗਏ ਤੇ ਜੋ ਤਤਤੀਸ਼ ਹੋਈ ਤਤਤੀਸ਼ ਤੋਂ ਇਹ ਪਤਾ ਲੱਗਿਆ ਕਿ ਤਿੰਨ ਮੁੰਡੇ ਹੈਗੇ ਉਹਨਾਂ ਚੋਂ ਇੱਕ ਜੁਵੈਨਾਈ ਰਹੇਗਾ ਤੇ ਅਸੀਂ ਉਹਦਾ ਨਾਮ ਨਹੀਂ ਦੱਸ ਸਕਦੇ ਤੁਹਾਨੂੰ ਬਾਕੀ ਦੂਜਾ ਦਲੀਪ ਤੇ ਤੀਜਾ ਜਗਨਾਮ ਜੋ ਇਹ ਤਿੰਨ ਮੁੰਡੇ ਹੈਗੇ ਇਹਨਾਂ ਨੇ ਮੰਗਤ ਦਾ ਮਰਡਰ ਕਰਕੇ ਉਹਦੀ ਬਾਡੀ ਨੂੰ ਨਹਿਰ ਵਿੱਚ ਸੁੱਟ ਦਿੱਤਾ ਇਹਨਾਂ ਦੀ ਪਰਸਨਲ ਰੰਜਿਸ਼ ਸੀ ਕੀ ਇਹਦੇ ਨਾਲ ਸੀਗੇ ਤਾਂ ਉਹਦੇ ਦੋਸਤ ਸੀ ਉਹਨੂੰ ਸ਼ਰਾਬ ਪਿਲਾਣ ਦੇ ਬਹਾਨੇ ਨਾਲ ਲੈ ਗਏ ਉੱਥੇ ਤੇ ਉੱਥੋਂ ਜਦੋਂ ਸ਼ਰਾਬ ਪਿਲਾਦੀ ਉਸ ਤੋਂ ਬਾਅਦ ਕਾਫੀ ਵਾਰ ਕਰਕੇ ਉਹਦਾ ਬੜੀ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਉਹਦੀ ਜੋ ਬਾਡੀ ਨੂੰ ਤੇ ਐਵੀਡੈਂਸ ਨੂੰ ਮਿਟਾਣ ਲਈ ਉਹਦੀ ਬਾਡੀ ਨਹਿਰ ਵਿੱਚ ਸੁੱਟ ਦਿੱਤੀ ਗਈ ਤੇ ਇਸ ਚੀਜ਼ ਨੂੰ ਲਿੰਕ ਕਰਦੇ ਹੋਏ ਅਸੀਂ ਮੰਗਤ ਸਿੰਘ ਦੇ ਜਿੰਨੇ ਤਿੰਨੋਂ ਹਤਿਆਰੇ ਹੈਗੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਨੂੰ ਵੀ ਅਰੈਸਟ ਪਾਈ ਤੇ ਨਾਲ ਮੰਗਤ ਦੀ ਬੋਡੀ ਵੀ ਰਿਕਵਰ ਕਰ ਲਈ ਤੇ ਤਫਤੀਸ਼ ਚੱਲ ਰਹੀ ਹੈ ਤੇ ਐਵੀਡੈਂਸ ਇਕੱਠਾ ਹੋ ਰਿਹਾ ਹੈ ਇਹਨੂੰ ਪ੍ਰੋਫੈਸ਼ਨਲੀ ਇਹਦੀ ਇਨਵੈਸਟੀਗੇਸ਼ਨ ਕਰਕੇ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਇਹ ਜੋ ਤਿੰਨੋਂ ਮੁੰਡੇ ਹੈਗੇ ਇਹਨਾਂ ਨੂੰ ਸਜ਼ਾ ਮਿਲ ਸਰ ਕਿੰਨੀ ਉਮਰ ਸੀ ਇਹਨਾਂ ਦੀ ਜਿਹੜੀ ਕਿੱਥੋਂ ਦੇ ਹਨ ਵਾਲੇ ਇਹ ਇਹ ਜੋ ਮੁੰਡੇ ਹੈਗੇ ਜੀ 17 ਸਾਲ 18 ਸਾਲ 19 ਸਾਲ ਦੇ ਯੰਗ ਮੁੰਡੇ ਸੀਗੇ ਤੇ इवन ਜੋ ਮੰਗਤ ਸਿੰਘ ਜੋ ਰਿਸੀਡ ਹੈਗਾ ਉਹ ਵੀ 19 ਸਾਲ ਦਾ ਸੀਗਾ ਤੇ ਥਾਂਦੇਵਾਲ ਪਿੰਡ ਦੇ ਹੈ ਸਰ ਕੀ ਕਾਰਨ ਹੋਇਆ ਜਿਹੜਾ ਇਸ ਤਰ੍ਹਾਂ ਦਾ ਕਾਰਨ ਇਹ ਸੀਗਾ ਇਹਨਾਂ ਦਾ ਕਿ ਇਹਨਾਂ ਨੂੰ ਸ਼ੱਕ ਸੀਗਾ ਕਿ ਕਿਸੇ ਇੱਕ ਦੀ ਬਹਨ ਦੇ ਨਾਲ ਮੰਗਤ ਦੇ ਰਿਲੇਸ਼ਨ ਸੀਗੇ ਇਸ ਕਰਕੇ ਇਹਨਾਂ ਨੇ ਮੰਦੇ ਵਿੱਚ ਰੰਜਿਸ਼ ਰੱਖੀ ਹੋਈ ਸੀ ਤੇ ਪਲਾਨਿੰਗ ਕਰਕੇ ਉਹਦਾ ਮਰਡਰ ਕੀਤਾ ਸਰਪ੍ਰਸਾਪ ਨੂੰ ਬਰਾਮਦ ਸਾਡੀ ਜੋ ਟੀਮ ਹੈ ਉਹ ਲੱਗੀ ਹੋਈ ਹੈ ਤੇ ਇਹਨਾਂ ਨੇ ਗਰਾਰੀ ਨਾਲ ਉਹਨੂੰ ਰੋਡ ਤੇ ਲਾ ਕੇ ਉਹਦੇ ਨਾਲ ਹੀ ਤੇ ਹਮਲਾ ਕੀਤਾ ਸੀ ਤੇ ਉਹਦੇ ਨਾਲ ਉਹਦੀ ਡੈਥ ਵੀ ਸਰ ਜੀ ਲਾਸ਼ ਬਰਾਮਦ ਹੋਈ ਹੈ ਕਿੱਥੋਂ ਬਰਾਮਦ ਹੋਈ ਹੈ ਲਾਸ਼ ਇਹਦੀ ਬਰਾਮਦ ਹੋਈ ਲੰਬੀ ਦੇ ਨੇੜੇ ਸਰ ਮੋਟਰਸਾਈਕਲ ਵੀ ਸੀ ਮਰਨ ਵਾਲੇ ਕੋਲੇ ਉਹਦਾ ਕੁਝ ਮੋਟਰਸਾਈਕਲ ਦੀ ਬਾਲ ਜਾਰੂ ਜਾਰੀ ਹੈ ਤੇ ਉਹ ਵੀ ਨਹਿਰ ਚੋਂ ਕੱਢਿਆ ਜਾਏਗਾ ਸਰ ਕਿਸੇ ਹੋਰ ਜਿਹੜੇ ਦੋਸ਼ੀ ਹੈ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦੀ ਸ਼ਮੂਲੀਅਤ ਹੋਂ ਤੱਕ ਸਾਹਮਣੇ ਨਹੀਂ ਹੈ ਨਹੀਂ ਇਹਨਾਂ ਦੇ ਕਿਸੇ ਪਰਿਵਾਰਿਕ ਮੈਂਬਰ ਦੀ ਸ਼ਮੂਲੀਅਤ ਸਾਹਮਣੇ ਨਹੀਂ ਹੈ ਤੇ ਇਹਦੇ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੀ ਜੋ ਮੁਕਸਰ ਸਾਡੀ ਪੁਲਿਸ ਹੈਗੀ ਇਹਨਾਂ ਨੇ ਬੜਾ ਪ੍ਰੋਫੈਸ਼ਨਲੀ ਇਹਨੂੰ ਵਰਕਆਊਟ ਕਰਕੇ ਬਹੁਤ ਛੇਤੀ ਇਸ ਕੇਸ ਨੂੰ ਸੁਲਝਾਇਆ ਹੈ ਜਿਸ ਤੋਂ ਪਹਿਲੇ ਕਿਉਂਕਿ ਜੇਕਰ ਸਾਨੂੰ ਬੋਡੀ ਪਹਿਲੇ ਮਿਲ ਜਾਂਦੀ ਇਹਨਾਂ ਦੇ ਤਿੰਨੋਂ ਲੜਕੀਆਂ ਦਾ ਪਲਾਨ ਸੀਗਾ ਭਜਨ ਦਾ ਇਤ ਤੇ ਉਹਨਾਂ ਨੂੰ ਭਜਨ ਦਾ ਮੌਕਾ ਮਿਲੇ ਨਹੀਂ ਉਸ ਤੋਂ ਪਹਿਲੇ ਇਹਨਾਂ ਨੂੰ ਫੜ ਲਿਆ ਗਿਆ ਪਤਾ ਕਿਵੇਂ ਲੱਗਿਆ ਵੀ ਇਹ ਇੱਕ ੁੰਡੇ ਦਾ ਕਤਲ ਹੋ ਚੁੱਕਿਆ ਇਹ ਪ੍ਰੈਜ਼ੈਂਸ ਹੋ ਮਾਈਂਡ ਸੀ ਕਿ ਜੀ ਅਸੀਂ जो सानू एक प्रोबेबिलिटी ਸੀ कि हम सानू एक ब्लड स्पॉट्स मिले एक जगह ਤੇ तो ਦੂਜੀ साइड एक मुंडा मिसिंग ਹੈਗਾ तो देर वाज ਅ ਪੋਸਿਬਿਲਿਟੀ ਕਿ ਕਨੈਕਸ਼ਨ ਹੋ ਸਕਦੀ ਹੈ ਐਸੀ ਅਜ਼ਿਊਮ ਕੀਤਾ कि हैगी ਤੇ ਐਸੀ ਫਿਰ ਉਹਨੂੰ ਵਰਕਆਊਟ ਕੀਤਾ ਤੇ ਉਹਦੇ ਤੋਂ ਕੇਸ ਸੋਲਵ ਹੋ